ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, Bollywood ਅਤੇ Bollywood ਇਹਨਾਂ ਇੰਡਸਟਰੀ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਸਿਤਾਰੇ ਅਜਿਹੇ ਨੇ ਜਿਹੜੇ ਪਿਛੋਕੜ ਤੋਂ ਪੰਜਾਬੀ ਨੇ ਤੇ ਉਹ ਆਪਣੀ ਪੰਜਾਬੀਅਤ ਕਦੇ ਵੀ ਨਹੀਂ ਭੁੱਲਦੇ, ਕਦੇ ਵੀ ਨਹੀਂ ਛੱਡਦੇ। ਪੰਜਾਬੀ ਇੰਡਸਟਰੀ ਦੇ ਵਿੱਚ ਤਾਂ ਜਿੰਨੇ ਵੀ ਸਿਤਾਰੇ ਹੈ ਨੇ, ਉਹ ਹਰ ਕੋਈ ਆਪਣੀ ਮਾਂ ਬੋਲੀ ਦੇ ਨਾਲ, ਆਪਣੀ ਮਿੱਟੀ ਦੇ ਨਾਲ ਜ਼ਰੂਰ ਜੁੜਿਆ ਹੋਇਆ ਹੈ, ਆਪਣੇ ਸੱਭਿਆਚਾਰ ਦੇ ਨਾਲ ਜ਼ਰੂਰ ਜੁੜਿਆ ਹੋਇਆ ਹੈ। ਪਰ Bollywood ਦੇ ਵਿੱਚ ਬਹੁਤ ਸਾਰੇ ਅਜਿਹੇ ਸਿਤਾਰੇ ਹੈ ਨੇ ਜੋ ਬੇਸ਼ੱਕ ਆਪਣੇ ਸੱਭਿਆਚਾਰ ਤੋਂ ਤਾਂ ਅਲੱਗ ਹੋ ਗਏ ਨੇ, ਪਰ ਜਦੋਂ ਵੀ ਉਹ ਪੰਜਾਬ ਦੀ ਧਰਤੀ ਤੇ ਆਉਂਦੇ ਨੇ ਜਾਂ ਗੁਰੂਆਂ ਪੀਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ ਤਾਂ ਗੋਲਡਨ ਟੈਂਪਲ ਜ਼ਰੂਰ ਨਤਮਸਤਕ ਹੋਣ ਵਾਸਤੇ ਜਾਂਦੇ ਨੇ। ਹਾਲ ਹੀ ਦੇ ਵਿੱਚ Bollywood ਅਦਾਕਾਰਾ ਕਰਿਸ਼ਮਾ ਕਪੂਰ ਵੀ ਅੰਮ੍ਰਿਤਸਰ ਪਹੁੰਚੀ। ਬੇਸ਼ੱਕ ਇਹ ਇੱਕ ਜੁਐਲਰੀ ਸ਼ੋਰੂਮ ਦੀ ਓਪਨਿੰਗ ਵਾਸਤੇ ਆਈ ਸੀ, ਪਰ ਜਦੋਂ ਇਹ ਅਦਾਕਾਰਾ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਇੰਟਰ ਹੋਈ, ਨਾਲ ਹੀ ਇਹਨਾਂ ਨੂੰ ਇਹਨਾਂ ਦੇ ਫੈਨਸ ਨੇ ਘੇਰ ਲਿਆ ਅਤੇ ਸੈਲਫੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਆਖਿਰ ਜੁਐਲਰੀ ਸ਼ੋਰੂਮ ਦੇ ਓਪਨਿੰਗ ਤੇ ਆਖਿਰ ਕੀ ਕਿਹਾ ਕਰਿਸ਼ਮਾ ਕਪੂਰ ਨੇ, ਆਓ ਸੁਣਦੇ ਹਾਂ।
वेल, बहुत ही नमोर, बहुत ही खूबसूरत कलेक्शन है, बहुत ही इंट्रिकेट डिज़ाइंस है और बहुत ही बढ़िया डायमंड्स है इसमें। तो I think मैं जस्ट कहना चाहूँगी सारी लेडीज़ को, प्लीज़ यहाँ आइए और ये नया कलेक्शन देखिए और ख़रीदिए ज़रूर। बस यही मैं कहना चाहूँगी कि they are doing such great work and I wish them all the very best. उनका ये जो नया कोलैबोरेशन है, तो मैं उनको ऑल the best wish करना।
Seven years in the industry. Uh, मैं सत्रह साल की थी जब मेरी पहली फिल्म रिलीज हुई थी। एक्चुअली पाँच दिन पहले मेरे सत्रह बर्थडे से पहले। तो I think I grown up here, industry मेरा घर है और मैं बड़ी हुई हूँ यहाँ। So it's always a pleasure to you know of course continue working in the industry and also meeting all my fans. And जब मैं जैसे आप लोग सबसे मिलती हूँ और इतना प्यार मिलता है तो बहुत ही अच्छा लगता है। Thank you so much for all the love all these years. Thank you so much. Yes, definitely. I think uh, I always, I miss David ji and our days together. But, and I'm so excited कि अभी Coolie number one बनने वाली है। <laughs> So I'm looking forward to seeing that and you know what will be recreated again. Uh, बहुत ही difference है। जैसे मैंने कहा, मैं बड़ी हुई हूँ यहाँ। I think I've seen the industry grow through very different phases. You know, uh, पहले मॉनिटर नहीं होता था, हम लोग कभी शॉर्ट्स ही नहीं देखते थे, बट सुपर हिट ब्लॉकबस्टर फिल्में you know बन जाते थे। Till today, you know, the new era, the new time. So it's great, and I think our industry is growing from strength to strength, and that's really amazing.
ਗੁਰੂ ਪਿਆਰਿਓ, ਅਸੀਂ ਕਿੱਤਾ ਕੋਈ ਵੀ ਕਰਦੇ ਹੋਈਏ, ਅਸੀਂ ਕੰਮ ਕੋਈ ਵੀ ਕਰਦੇ ਹੋਈਏ, ਪਰ ਸਾਨੂੰ ਇੱਕ ਚੀਜ਼ ਹਮੇਸ਼ਾ ਧਿਆਨ ਰੱਖਣੀ ਚਾਹੀਦੀ ਹੈ, ਆਪਣੀ ਮਰਿਆਦਾ। ਜੇਕਰ ਅਸੀਂ ਆਪਣੀ ਮਰਿਆਦਾ ਲੰਘਦੇ ਹਾਂ, ਜੇਕਰ ਅਸੀਂ ਆਪਣੇ ਇਸ਼ਟ ਨੂੰ ਭੁੱਲਦੇ ਹਾਂ, ਜੇਕਰ ਅਸੀਂ ਆਪਣਾ ਪਿਛੋਕੜ ਭੁੱਲਦੇ ਹਾਂ, ਆਪਣਾ ਸੱਭਿਆਚਾਰ ਭੁੱਲਦੇ ਹਾਂ, ਤਾਂ ਸਮਝ ਲਓ ਅਸੀਂ ਆਪਣਾ ਸਭ ਕੁਝ ਗਵਾ ਬੈਠੇ ਹਾਂ। ਪਰ ਕਿਤੇ ਨਾ ਕਿਤੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਤੋਂ ਇਹ ਸਿਤਾਰੇ ਬਹੁਤ ਦੂਰ ਨੇ, ਪਰ ਗੁਰੂਆਂ ਪੀਰਾਂ ਦੀ ਧਰਤੀ ਤੇ ਆ ਕੇ ਗੁਰੂ ਸਥਾਨਾਂ ਦੀ ਖਿੱਚ ਇਹਨਾਂ ਨੂੰ ਆਪਣੇ ਮੂਲ ਦੇ ਨਾਲ ਜੋੜੇ ਰੱਖਦੀ ਹੈ। ਤੇ ਪੂਰੇ ਭਾਰਤ ਦੇ ਵਿੱਚ ਸਥਿਤ ਇਤਿਹਾਸਿਕ ਗੁਰੂ ਘਰ ਪ੍ਰਮਾਣ ਨੇ ਇਸ ਚੀਜ਼ ਦਾ ਕਿ ਕੋਈ ਵੀ ਪੰਜਾਬੀ ਜਿਸ ਮਰਜ਼ੀ ਕਿੱਤੇ ਦੇ ਨਾਲ ਕਿਉਂ ਨਾ ਜੁੜਿਆ ਹੋਵੇ, ਜਦੋਂ ਵੀ ਉਹ ਕਿਸੇ ਗੁਰੂ ਘਰ ਦੇ ਨੇੜਿਓਂ ਲੰਘਦਾ ਹੈ ਤਾਂ ਉਸ ਦਾ ਸਿਰ ਆਪਣੇ ਆਪ ਝੁਕ ਜਾਂਦਾ ਹੈ ਆਪਣੇ ਇਸ਼ਟ ਦੇ ਸਾਹਮਣੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।